ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਿਸਾਨਾਂ ਬਾਰੇ ਪਹਿਲਾਂ ਵੀ ਗੱਲਬਾਤ ਕਰ ਚੁੱਕੇ ਹਾਂ। ਪੂਰੇ ਪੰਜਾਬ ਦੇ ਕਿਸਾਨਾਂ ਨੇ ਫਾਰਮ ਹਾਊਸ ਬਣਾਉਣੇ, ਉਸ ਤੋਂ ਬਾਅਦ ਪ੍ਰੋਡਕਟ ਤਿਆਰ ਕਰਕੇ ਵੇਅਰ ਹਾਊਸ ਦੇ ਵਿੱਚ ਸਟੋਰ ਕਰਨੇ, ਉਸ ਤੋਂ ਬਾਅਦ ਪੰਜਾਬ ਦੇ 2100 ਗਰੋਸਰੀ ਸਟੋਰ ਤੇ ਸਪਲਾਈ ਕਰਨਾ। ਦੂਜਾ ਅਸੀਂ ਅੱਜ ਗੱਲ ਕਰਨੀ ਹੈ ਸਹਾਇਕ ਧੰਦਿਆਂ ਦੀ, ਜਿਵੇਂ ਕਿ ਮੱਝਾਂ ਗਾਵਾਂ ਦੇ dairy farm, poultry farm, sheep farm, goat farm। ਇਹਨਾਂ ਨੂੰ ਪਿੰਡਾਂ ਦੇ ਵਿੱਚੋਂ ਸ਼ਿਫਟ ਕਰਕੇ ਫਾਰਮ ਹਾਊਸ ਤੇ ਲਿਆਂਦਾ ਜਾਊਗਾ, ਕਿਉਂਕਿ ਪਿੰਡਾਂ ਦੀ ਸਾਫ਼ ਸਫਾਈ ਦਾ ਵੀ ਸਾਡੀ ਜ਼ਿੰਮੇਵਾਰੀ ਹੋਊਗੀ, ਪਿੰਡਾਂ ਨੂੰ ਸਾਫ਼ ਸੁਥਰਾ ਰੱਖਣਾ। ਦੂਜੀ ਗੱਲ ਇਹ ਵੀ ਹੈਗੀ ਹੈ, ਇਹਦੇ ਅੱਗੇ ਪ੍ਰੋਡਕਟ ਤਿਆਰ ਕਰਨੇ ਡੇਅਰੀ ਫਾਰਮ ਦੇ ਵਿੱਚ। ਜਾਂ ਤਾਂ ਕਿਸਾਨ ਆਪਣੇ ਦੁੱਧ ਡਾਇਰੈਕਟ ਉਹਦੇ ਰੇਟ ਫਿਕਸ ਕਰਕੇ ਤੁਸੀਂ ਗਰੋਸਰੀ ਸਟੋਰ ਤੇ ਤੁਸੀਂ ਸਪਲਾਈ ਕਰ ਸਕਦੇ ਹਾਂ, ਜਾਂ ਤੁਸੀਂ ਜਿਵੇਂ ਕਿ ਪ੍ਰਾਈਵੇਟ ਸਰਕਾਰੀ ਡੇਅਰੀ ਫਾਰਮ ਹੈ, ਉਹਨਾਂ ਨਾਲ ਤੁਸੀਂ ਐਗਰੀਮੈਂਟ ਕਰ ਸਕਦੇ ਹੋ। ਐਗਰੀਮੈਂਟ ਤੁਸੀਂ ਇਹੀ ਕਰਨਾ ਹੈਗਾ, ਕਿਉਂਕਿ ਜਿੰਨੀ ਵੀ ਇੰਡਸਟਰੀ ਹੈਗੀ ਆ ਡੇਅਰੀ ਫਾਰਮ ਦੇ ਵਿੱਚ, ਜਿਵੇਂ ਕਿ ਉਹਨਾਂ ਕੋਲੇ ਮਸ਼ੀਨਰੀ ਵੀ ਹੈ, ਲੇਬਰ ਵੀ ਹੈਗੀ ਆ, ਬਿਜਲੀ, ਪਾਣੀ ਜੋ ਸਾਰੀ ਉਹਨਾਂ ਕੋਲੇ ਫੈਸਿਲਿਟੀ ਹੈਗੀ ਆ। ਤੁਸੀਂ ਉਹਨਾਂ ਨੂੰ ਦੁੱਧ ਸਪਲਾਈ ਕਰਨਾ ਹੈਗਾ, ਉਹਨਾਂ ਨੇ ਅੱਗੇ ਪ੍ਰੋਡਕਟ ਬਣਾ ਕੇ ਦੇਣੇ ਹਨ। ਤੁਸੀਂ ਇਹਦੇ ਵਿੱਚ 50-50 ਦੀ ਪਾਰਟਨਰਸ਼ਿਪ ਕਰ ਸਕਦੇ ਹੋ। ਇਹਦੇ ਨਾਲ ਅਸੀਂ ਤੁਹਾਡੇ ਸੁਝਾਅ ਵੀ ਮੰਗ ਰਹੇ ਹਾਂ। ਤੁਸੀਂ ਸਾਨੂੰ ਵੱਧ ਤੋਂ ਵੱਧ ਡੇਅਰੀ ਫਾਰਮ ਦੇ ਵਿੱਚ ਜਾਂ ਜਿਹੜੇ ਆਪਾਂ ਫਾਰਮ ਹਾਊਸ ਬਣਾਉਣੇ ਹੈਗੇ ਆ, ਉਹਨਾਂ ਦੇ ਵਿੱਚ ਅਗਰ ਤੁਸੀਂ ਸੁਝਾਅ ਦੇਣੇ ਚਾਹੁੰਦੇ ਹੋ, ਹੋਰ ਇੰਪਰੂਵ ਕਰਨਾ ਚਾਹੁੰਦੇ ਹੋ, ਤੁਸੀਂ ਸਾਨੂੰ ਆਪਣੇ ਸੁਝਾਅ ਦੇ ਸਕਦੇ ਹੋ। ਬਾਕੀ ਸਾਡਾ YouTube channel Tringle Party Punjab ਅਤੇ ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਤਾਂ ਜੋ ਤੁਹਾਨੂੰ ਅਗਲੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।